ਇਸ ਵੀਡੀਓ ਦੇ ਵਿੱਚ ਤਾੜੀਆਂ ਮਾਰਦੀਆਂ ਇਹ ਕੁੜੀਆਂ ਅਤੇ ਜਨਾਨੀਆਂ ਨੂੰ ਪਹਿਲੀ ਨਜ਼ਰ ਦੇਖ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ ਇਹ ਕਿਸੇ ਸੱਭਿਆਚਾਰ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੀਆਂ ਹੋਣ, ਪਰ ਜਨਾਬ ਅਜਿਹਾ ਕੁਝ ਨਹੀਂ ਹੈ। ਆਖਰ ਇਹ ਜਨਾਨੀਆਂ ਕਰਦੀਆਂ ਕੀ ਨੇ, ਉਹ ਬਾਅਦ ਦੇ ਵਿੱਚ ਦੱਸਾਂਗੇ। ਪਹਿਲਾਂ ਇਹ ਸੀਨ ਦੇਖੋ ਜਿਸ ਦੇ ਵਿੱਚ ਇਹ ਜਨਾਨੀਆਂ ਜ਼ੋਰ-ਜ਼ੋਰ ਦੇ ਨਾਲ ਤਾੜੀਆਂ ਮਾਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਹਨਾਂ ਦੀਆਂ ਤਾੜੀਆਂ ਦੀਆਂ ਆਵਾਜ਼ਾਂ ਸੁਣ ਕੇ ਸ਼ਾਇਦ ਇਹ ਕਾਲੇ ਰੰਗ ਦਾ ਸਾਨ੍ਹ ਪਰੇਸ਼ਾਨ ਹੋ ਗਿਆ ਹੋਵੇ ਤੇ ਫਿਰ ਭੂਸਰਿਆ ਹੋਇਆ ਸਾਨ੍ਹ ਚਾਰੇ ਪੈਰ ਚੱਕ ਜਨਾਨੀਆਂ ਦੇ ਪਿੱਛੇ ਪੈ ਗਿਆ। ਦੇਖੋ ਫਿਰ ਕਿਵੇਂ ਜਨਾਨੀਆਂ ਨੂੰ ਭਾਜੜਾਂ ਪਈਆਂ ਤੇ ਫਿਰ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਇਹਨਾਂ ਜਨਾਨੀਆਂ ਨੇ ਕਿਵੇਂ ਆਪਣੀ ਜਾਨ ਬਚਾਈ ਹੈ।
ਭਾਜੀ, ਮੇਰਾ ਨਾਮ ਨੀਰੂ ਹੈਗਾ। ਅਸੀਂ ਪੰਜ ਪੀਰ ਕਲੋਨੀ ਦੇ ਵਿੱਚ ਰਹਿੰਦੇ ਆ। ਪੰਜ ਪੀਰ ਕਲੋਨੀ ਸਾਡੀ ਬਹੁਤ ਪੁਰਾਣੀ ਕਲੋਨੀ, ਜਦੋਂ ਤੱਕ ਇੱਥੇ ਏਰੀਆ ਦਾ ਪੂਰਾ ਹੋਇਆ ਵੀ ਨਹੀਂ ਸੀ ਨਾ ਵਿਸਤਾਰ, ਉਹ ਸਭ ਤੋਂ ਪਹਿਲਾਂ ਇਹ ਕਲੋਨੀ ਬਣੀ ਹੈ। ਉਸ ਤੋਂ ਬਾਅਦ ਸਾਡੇ ਭਾਜੀ ਪਾਣੀ ਦਾ ਅੱਜ ਹਫਤਾ ਹੋ ਚੱਲਾ ਆ, ਪਾਣੀ ਜਿਹੜਾ ਬਿਲਕੁਲ ਨਹੀਂ ਆ ਰਿਹਾ ਘਰਾਂ ਦੇ ਵਿੱਚ। ਅਸੀਂ ਭਾਜੀ ਫੈਕਟਰੀਆਂ ਦੇ ਜਿਹੜੇ ਆਪਣੇ ਬੋਰ ਕਰਾਏ, ਉੱਥੋਂ ਢੋ ਢੋ ਕੇ ਲਿਆਂਦੇ, ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਭੇਜਣ ਡਏ ਆ ਔਰ ਸਾਡੇ ਬੱਚੇ ਬਿਮਾਰ ਹੋ ਗਏ ਪਾਣੀ ਢੋ ਢੋ ਕੇ। ਔਰ ਸਰਕਾਰ ਨੇ ਕਹਿੰਦੇ ਭਾਜੀ ਇੱਕ ਟੈਂਕਰ ਤੱਕ ਨਹੀਂ ਭੇਜਿਆ। ਜੇ ਟੈਂਕਰ ਮੰਗਾਏ ਅਸੀਂ ਪ੍ਰਾਈਵੇਟ ਆਪਣੇ ਮੰਗਾਏ ਪੈਸੇ ਦੇ ਕੇ, ਜਿਨ੍ਹਾਂ ਜਿਨ੍ਹਾਂ ਨੇ ਮੰਗਾਏ ਭਾਜੀ ਉਹਨਾਂ ਉਹਨਾਂ ਨੇ ਪਾਣੀ ਭਰਿਆ, ਕਿੰਨਾ ਕੁ ਪਾਣੀ ਭਰ ਲਊਗਾ ਕੋਈ?
ਪਾਣੀ ਸਾਡੇ ਘਰ
ਉਸ ਤੋਂ ਬਾਅਦ ਭਾਜੀ ਸੀਵਰੇਜ ਦੀ ਸਾਡੀ ਵਿਵਸਥਾ ਦੇਖ ਲਓ ਜਾ ਕੇ, ਅਸੀਂ ਪ੍ਰਾਈਵੇਟ ਬੰਦਿਆਂ ਨੂੰ ਪੈਸੇ ਦਿੰਦੇ ਆ, ਟੈਂਕਰ ਆਉਂਦੇ ਨੇ ਔਰ ਸੀਵਰੇਜ ਸਾਫ਼ ਕਰਕੇ ਜਾਂਦੇ ਨੇ ਰਾਤ ਨੂੰ। ਭਾਜੀ ਸਾਡੇ ਸੀਵਰੇਜ ਦਾ ਪਾਣੀ ਵੀ ਨਹੀਂ ਜਾ ਰਿਹਾ, ਸਾਰੇ ਬਲੌਕ ਹੋਏ ਪਏ ਸੀਵਰੇਜ, ਕਿਸੇ ਪਾਸੇ ਰਾਹ ਨਹੀਂ ਹੈਗਾ।
ਤੇ ਕਿਸੇ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕੀਤੀ ਕਾਰਪੋਰੇਸ਼ਨ ਜਾ ਕੇ?
ਭਾਜੀ ਪ੍ਰਸ਼ਾਸਨ ਨੂੰ ਸਾਰਾ ਪਤਾ। ਜਦੋਂ ਭਾਜੀ ਜਦੋਂ ਦੀਆਂ ਸਰਕਾਰਾਂ ਜਿਹੜੀਆਂ ਵੀ ਪਹਿਲੇ ਰਿੰਕੂ ਸੀਗੇ, ਉਸ ਤੋਂ ਬਾਅਦ ਫਿਰ ਆਪਣੇ ਸ਼ੀਤਲ ਅੰਗੁਰਾਲ ਬਣੇ ਔਰ ਹੁਣ ਜਿਹੜੇ ਮਹਿੰਦਰ ਭਗਤ ਬਣੇ, ਸਾਰਿਆਂ ਨੂੰ ਪਤਾ ਭਾਜੀ ਸਾਡੀ ਪ੍ਰੋਬਲਮ ਦਾ, ਕਿਸੇ ਨੇ ਹੱਲ ਕੋਈ ਨਹੀਂ ਕਰਾਇਆ। ਸਾਨੂੰ ਅਸੀਂ ਭਾਜੀ ਉਹਨਾਂ ਦੇ ਦਫ਼ਤਰ ਪਹੁੰਚਦੇ ਆ, ਸਾਨੂੰ ਮਿੱਠੀ ਗੋਲੀ ਦੇ ਦਿੰਦੇ ਨੇ, ਬਸ ਕਰਾ ਦਿੰਦੇ, ਬਸ ਕਰਾ ਦਿੰਦੇ, ਅੱਜ ਕਰਾ ਦਿੰਦੇ, ਕੱਲ ਕਰਾ ਦਿੰਦੇ, ਐਦਾਂ ਕਰਦੇ ਨੇ।
ਜਿਹੜੇ ਹੁਣ ਦੇ ਐਮਐਲਏ ਬਣੇ ਉਹਨਾਂ ਕੋਲ ਗਏ ਹੋ? ਮਹਿੰਦਰ ਭਗਤ ਜੀ ਕੋਲ ਗਏ?
ਭਾਜੀ ਹਜੇ ਆਪਾਂ ਗਏ ਨਹੀਂ। ਪਰਸੋਂ ਮੰਮੀ ਨੇ ਫੋਨ ਕੀਤਾ, ਸਾਡੇ ਸਾਹਮਣੇ ਮਹਿੰਦਰ ਭਗਤ ਭਾਜੀ ਨੂੰ ਸਾਹਿਬ ਨੂੰ ਫੋਨ ਕੀਤਾ ਹੈ। ਉਹਨਾਂ ਦੇ ਨਾਲ ਗੱਲ ਹੋਈ ਹੈ, ਭਾਜੀ ਕਰਾ ਦਿੰਦੇ ਆ। ਭਾਜੀ ਇਹ 3 ਦਿਨ ਹੋ ਗਏ ਇਸ ਗੱਲ ਨੂੰ, ਹਜੇ ਤੱਕ ਸਾਨੂੰ ਕਿਸੇ ਨੇ ਕੋਈ ਪੁੱਛਣ ਨਹੀਂ ਆਇਆ ਵੀ ਤੁਸੀਂ ਤੁਹਾਡੇ ਪਾਣੀ ਆਇਆ ਜਾਂ ਨਹੀਂ ਆਇਆ। ਭਾਜੀ ਅਸੀਂ ਇੰਨੇ ਪਰੇਸ਼ਾਨ ਹੈਗੇ ਆ ਨਾ, ਨਿੱਕੇ ਨਿੱਕੇ ਬੱਚੇ ਸਾਡੇ ਪਰੇਸ਼ਾਨ ਆ, ਅਸੀਂ ਆਪ ਛੁੱਟੀਆਂ ਕਰ ਇੱਥੇ ਬੈਠੇ ਪਏ ਹੁਣ।
ਛੋਟੇ ਛੋਟੇ ਬੱਚੇ ਸਾਡੇ ਆਈ ਕਿੰਨੇ ਹੱਥ ਜੋੜਦੇ ਆ, ਝਾੜੂ ਚਟਾਓ, ਹੱਥ ਜੋੜੀਆਂ ਅਸੀਂ ਆਖਦੇ ਆ, ਪਰ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਧਰਨਾ ਮਜਬੂਰੀ ਨਾਲ ਲਾਇਆ ਸੀ ਭਾਜੀ। ਸਾਡੇ ਬੱਚੇ ਘਰ ਬੈਠੇ ਨੇ, ਸਕੂਲਾਂ 'ਚ ਨਹੀਂ ਜਾਂਦੇ ਬੱਚੇ ਸਾਡੇ ਸਾਰੇ। ਅਸੀਂ ਭਾਜੀ ਸਾਡੇ ਮਹੱਲੇ ਦੇ ਜਿਹੜੇ ਜੇਈ ਹੈਗੇ ਨੇ ਇੱਥੇ ਦੇ, ਅਸੀਂ ਉਹਨਾਂ ਦੀ ਬਦਲੀ ਕਰਾਣੀ ਹੈ ਜੇ ਉਹਨਾਂ ਕੋਲ ਕੰਮ ਨਹੀਂ। ਲੈਦਰ ਕੰਪਲੈਕਸ ਭਾਜੀ ਦੋ ਮੋਟਰਾਂ, ਔਰ ਭਾਜੀ ਦੋ ਮੋਟਰਾਂ ਦੇ ਵਿੱਚੋਂ ਇੱਕ ਮੋਟਰ ਨੂੰ 4 ਸਾਲ ਹੋ ਗਏ ਨੇ ਖਰਾਬ ਹੋਈ ਨੂੰ, ਔਰ ਉਹ ਚੋਂ ਇੱਕ ਬੂੰਦ ਪਾਣੀ ਨਹੀਂ ਉਹਦਾ ਕਦੀ ਸਟਾਰਟਰ ਹੈ ਨਹੀਂ, ਤਾਰ ਹੈ ਨਹੀਂ, ਹਰ ਇੱਕ ਚੀਜ਼ ਵੇਚ ਦਿੱਤੀ ਹੋਈ, ਉਹਦੇ ਤੋੜ ਕੇ ਵੇਚ ਦਿੱਤੀ ਹੋਈ ਭਾਜੀ, ਉਹ ਕਬਾੜ ਹੋ ਗਈ ਹੋਈ ਮੋਟਰ,
ਸਾਡੇ ਕੰਮ ਨਹੀਂ ਕਰਦਾ। ਝੂਠ ਮਾਰਦੇ
ਤੇ ਜਿਹੜਾ ਇੱਥੋਂ ਦਾ ਕੌਂਸਲਰ ਵਾਲਾ ਉਹ ਕੁਛ ਨਹੀਂ ਕਰਦਾ?
ਉਹ ਕਿਸੇ ਨੇ ਸਹੀ ਨਹੀਂ ਕਰਵਾਈ।
ਕੋਈ ਇੱਥੋਂ ਦਾ
ਭਾਜੀ, ਉਹ ਕਿਸੇ ਨੇ ਸਹੀ ਨਹੀਂ ਕਰਵਾਈ। ਉਹ ਤੋਂ ਬਾਅਦ ਜੇ ਉਹ ਹਰਿਆਣਾ ਕੰਪਲੈਕਸ ਵਾਲੇ ਪਾਸੇ ਇੱਕ ਮੋਟਰ ਹੈਗੀ ਭਾਜੀ, ਉੱਥੋਂ ਪਾਣੀ ਆਂਦਾ ਪਿਆ। ਸਭ ਤੋਂ ਪਹਿਲਾਂ ਸਾਡੇ ਏਰੀਆ 'ਚ ਪਾਣੀ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਉੱਧਰ ਪਾਣੀ ਦੇਤਾ।
ਅਸੀਂ ਸਰਕਾਰ ਉਹਦੀ ਕਾਇਮ ਰੱਖਣੀ ਹੈ।
ਹਰਿਆਣੇ ਕੰਪਲੈਕਸ 'ਚ ਭਾਜੀ ਪਾਣੀ ਉੱਧਰ ਆਉਂਦਾ ਹੀ ਨਹੀਂ ਪਿਆ ਸਾਡੇ ਵਾਲੇ ਪਾਸੇ।
ਅਸੀਂ ਸਰਕਾਰ ਉਹੀ ਕਾਇਮ ਰੱਖਾਂਗੇ ਜਿਹੜਾ ਆ ਕੇ ਇੱਥੇ ਮਸਲੇ ਹੱਲ ਕਰੂਗਾ ਵੀ।
ਅਸੀਂ ਜਿੰਨਾ ਭਾਜੀ ਮੋਟਰਾਂ ਲਾਈ ਦੀਆਂ ਤਾਂ ਪਾਣੀ ਚੱਕਿਆ ਜਾਂਦਾ, ਉਹਦਾ ਚੱਕਿਆ ਨਹੀਂ
ਨਹੀਂ ਤੇ 2.5 ਸਾਲ ਬਾਅਦ ਵੀ ਸਰਕਾਰ ਬਦਲ ਸਕਦੇ ਆ।
ਇਹ ਸਰਕਾਰ ਤਾਂ ਕਹਿੰਦੀ ਹੈ ਜੀ ਪਾਣੀ ਨੂੰ ਮਸਲੇ ਸਾਰੇ ਹੱਲ ਕਰਾਂ ਜੋ ਗੰਦਾ ਹੈ।
ਜਾਂਦਾ ਪਾਣੀ।
ਹੁਣ ਆ ਕੇ ਅੱਜ ਅਸੀਂ ਫਸੇ ਪਏ ਹਾਂ, ਅੱਜ ਆ ਕੇ ਸਾਡੇ ਕਰਨ ਇੱਥੇ।
ਭਾਜੀ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ, 5-6 ਸਾਲ ਹੋ ਗਏ ਨੇ।
ਜਿੱਦਾਂ ਦਾ ਝਾੜੂ ਚੁੱਕਿਆ ਉਦੋਂ ਦਾ ਪਾਣੀ ਬੰਦ ਹੋਇਆ ਹੈ। ਪਾਣੀ ਬੰਦ ਹੋਈ ਇਹਦਾ ਉਦੋਂ ਦਾ।
ਸਾਡਾ ਭਾਜੀ ਕੋਈ ਮਸਲਾ ਹੱਲ ਨਹੀਂ ਹੋਇਆ, ਕਿਸੇ ਵੀ ਸਰਕਾਰ ਨੇ ਨਹੀਂ ਕੀਤਾ।
ਉਦੋਂ ਦਾ ਪਾਣੀ ਬੰਦ ਹੋ ਗਿਆ।
ਹਰ ਵਾਰੀ ਅਸੀਂ ਉਹਨਾਂ ਦੇ ਵਾਅਦਿਆਂ ਦੇ ਨਾਲ ਹੀ ਹਰ ਵਾਰੀ ਉਹਨਾਂ ਨੂੰ ਵੋਟਾਂ ਪਾਈ ਦੀਆਂ। ਜਿਹੜਾ ਸਾਡੇ ਕੋਲ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ। ਜੇ ਸਾਡੇ ਕੋਲ ਫੁੱਲ ਵਾਲਾ ਆਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ।
ਪਰ ਸਾਡਾ ਮਸਲਾ ਹੱਲ ਨਹੀਂ ਕਰਦੇ।
ਜੇ ਸਾਡੇ ਕੋਲ ਝਾੜੂ ਵਾਲਾ ਆਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ। ਜੇ ਪੰਜੇ ਵਾਲਾ ਆਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ।
ਜਿਹੜਾ ਹੁੰਦਾ ਉਹ ਮੂੰਹ ਕਾਲਾ ਕਰਕੇ ਤੁਰ ਜਾਂਦਾ ਤੂੰ।
ਸਿਰਫ ਕਹਿਣ ਵਾਸਤੇ ਵੀ ਸਾਡਾ ਪਾਣੀ ਔਰ ਸੀਵਰੇਜ ਦਾ ਕੰਮ ਹੋਵੇ। ਭਾਜੀ, ਪਾਣੀ ਸੀਵਰੇਜ ਦਾ ਕੰਮ ਬਿਲਕੁਲ ਨਹੀਂ ਕੀਤਾ।
ਦਰਅਸਲ ਇਹ ਜਨਾਨੀਆਂ jalandhar ਦੀ ਪੰਚ ਪੀਰ ਕਲੋਨੀ ਦੇ ਨਾਲ ਸੰਬੰਧਿਤ ਨੇ, ਜਿੱਥੇ ਘਰਾਂ ਵਿੱਚੋਂ ਪੀਣ ਵਾਲਾ ਪਾਣੀ ਨਹੀਂ ਆ ਰਿਹਾ, ਜਿਸ ਦੇ ਵਿਰੋਧ ਵਿੱਚ ਇਹਨਾਂ ਨੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਤੇ ਇਸ ਮੌਕੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੀਣ ਲਈ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।